ਸਰ, ਇਹ ਕੀ ਮਾਮਲਾ ਹੈ ਪੂਰਾ ਜੋ ਅੱਜ ਪ੍ਰੈਸ ਕਾਨਫਰੰਸ?
ਸਰ, ਅੱਜ ਇੱਕ ਪੁਲਿਸ ਮੁਲਾਜ਼ਮ ਨੂੰ ਪਤਾ ਚੱਲਿਆ ਕਿ ਉੱਤੇ ਪਰਚਾ ਦਰਜ ਕੀਤਾ ਗਿਆ ਜੀਆਰਪੀ ਥਾਣੇ। ਸਰ, ਇਹ ਮਾਮਲਾ ਹੋਇਆ ਕੀ ਆ ਪੂਰਾ, ਕੀ ਕਾਰਨ ਰਹੇ ਕਿ ਐਫਆਈਆਰ ਦੇਣੀ ਪਈ ਇਹਦੇ ਤੇ?
Sir, camera face, ਹਾਂਜੀ ਸਰ, ਇੱਧਰ ਕੈਮਰਾ, ਹਾਂਜੀ।
ਤੇ ਇੱਕ ਸਾਡਾ ਕਾਂਸਟੇਬਲ ਹੈ ਇੱਥੇ ਲੁਧਿਆਣੇ ਡਿਊਟੀ ਕਰਦਾ
ਜੀ।
ਕੁਲਵਿੰਦਰ ਸਿੰਘ।
ਜੀ।
ਇਸ ਦੀ ਰਾਤੀ ਪਲੇਟਫਾਰਮ ਡਿਊਟੀ ਲਾਈ ਸੀ।
ਜੀ ਸਰ।
ਇਹ ਡਿਊਟੀ ਤੋਂ ਐਬਸੈਂਟ ਹੋ ਕੇ ਜੰਮੂ ਤਵੀ ਤੇ ਚਲਾ ਗਿਆ ਅੱਗੇ।
ਜੀ।
ਜੰਮੂ ਤਵੀ ਤੇ ਜਾ ਰਹੀ ਸੀ ਬਾਰਬੇੜ ਨੂੰ। ਇੱਕ ਪਰਿਵਾਰ ਸੀਗਾ ਕਮਲ ਯਾਦਵ।
ਠੀਕ ਹੈ ਸਰ।
ਉਹ ਆਪਣੀ ਫੈਮਿਲੀ ਨਾਲ ਜਾ ਰਿਹਾ ਸੀਗਾ, ਠੀਕ ਹੈ ਜੀ। ਤੇ ਉਹਦੀ ਵਾਈਫ ਦਾ ਇਹਨੇ ਪਰਸ ਉੱਥੋਂ ਚੋਰੀ ਕਰ ਲਿਆ।
ਜੀ।
ਜਿਸ ਤੋਂ ਬਾਅਦ ਉਹਨਾਂ ਨੂੰ ਆਰਪੀਐਫ ਨੇ ਕਾਬੂ ਕਰਕੇ ਸਾਡੇ ਹਵਾਲੇ ਕੀਤਾ ਤੇ ਅਸੀਂ ਇਹਦੇ ਤੇ ਪਰਸ 'ਚ ਇੱਕ ਏਟੀਐਮ ਸੀ, ਇੱਕ ਆਧਾਰ ਕਾਰਡ ਸੀ ਤੇ 1040 ਰੁਪਏ ਸੀ, ਜਿਹਦੇ ਆਧਾਰ ਤੇ ਅਸੀਂ ਚੋਰੀ ਦਾ ਪਰਚਾ ਦਰਜ ਕਰਕੇ ਇਹਦੇ ਖਿਲਾਫ ਲੀਗਲ ਐਕਸ਼ਨ ਕਰ ਰਹੇ ਹਾਂ।
ਸਰ, ਇਹ ਲੇਡੀ ਕਿੱਥੋਂ ਕਿੱਥੇ ਜਾ ਰਹੀ ਸੀ?
ਇਹ ਲੇਡੀ ਜਾ ਰਹੀ ਸੀ ਜੰਮੂ ਤੋਂ ਗੁੜਗਾਵਾਂ ਜਾ ਰਹੀ ਸੀ। ਇਹ ਜਿਹੜਾ ਮੁਲਾਜ਼ਮ ਹੈ ਪੀਏਪੀ ਤੋਂ ਆਰਜੀ ਡਿਊਟੀ ਤੇ ਸਾਡੇ ਕੋਲ ਆਇਆ ਸੀ। 27 ਬਟਾਲੀਅਨ ਦੀ ਇਹਦੀ ਭਰਤੀ ਹੈ, ਇਹ ਸਾਡੇ ਕੋਲ ਆਇਆ ਸੀ ਆਰਜੀ ਡਿਊਟੀ ਤੇ।
ਇਹ ਪਰਸ ਜਿਹੜਾ ਚੋਰੀ ਕੀਤਾ, ਕੋਚ ਦੇ ਵਿੱਚ ਜਾ ਕੀਤਾ ਇਹਨੇ ਪਰਸ?
ਹਾਂਜੀ, ਤਾਂ ਚੱਲਦੀ ਟ੍ਰੇਨ 'ਚ ਕੀਤਾ ਜੀ।
ਸਰ, ਪਤਾ ਚੱਲਿਆ ਵੀ ਇਹ ਕੋਈ ਚੈਕਿੰਗ ਕਰਨ ਦੇ ਉਹਦੇ ਬਹਾਨੇ ਦੇ ਨਾਲ?
ਨਹੀਂ, ਇਹ ਚੈਕਿੰਗ ਨਹੀਂ, ਇਹਦੀ ਪਲੇਟਫਾਰਮ ਡਿਊਟੀ ਲੱਗੀ, ਆਪਣੀ ਡਿਊਟੀ ਤੋਂ ਐਬਸੈਂਟ ਹੋ ਕੇ ਆਊਟ ਆਫ ਵੇ ਜਾ ਕੇ ਟ੍ਰੇਨ 'ਚ ਵੜ ਗਿਆ।
ਸਰ, ਪਹਿਲਾਂ ਕੋਈ ਇੱਦਾਂ ਕੰਮ ਕੀਤਾ ਹੋਵੇ ਨੇ?
ਨਹੀਂ, ਪਹਿਲਾਂ ਕੋਈ ਹਿਸਟਰੀ ਨਹੀਂ।
ਪਿਛਲਾ ਰਿਕਾਰਡ ਇਹਦਾ ਕੁਝ ਕਿੱਦਾਂ ਦਾ ਰਿਹਾ ਇਸ ਦਾ?
ਨਹੀਂ, ਐਫਆਈਆਰ ਐਜ਼ ਸੱਚ ਕੋਈ ਨਹੀਂ ਹੈਗੀ।
ਜੀ ਸਰ, ਕੈਮਰਾ ਫੇਸ। ਸਰ, ਕੋਈ ਡਰੱਗ ਲੈਣ ਦਾ ਆਦੀ ਹੈ ਕੋਈ ਇਹ?
ਨਹੀਂ, ਹਜੇ ਤੇ ਟੈਸਟ ਵਗੈਰਾ ਕਰਾਵਾਂਗੇ, ਦੇਖਾਂਗੇ, ਜੇ ਉਹ 'ਚ ਆ ਗਿਆ ਤਾਂ ਨੈਚੁਰਲੀ ਫਿਰ ਆਪਾਂ ਮੁਕੱਦਮੇ 'ਚ ਜਿਹੜਾ ਹੈਗਾ ਬਣਦੀ ਧਾਰਾਵਾਂ 'ਚ ਵਾਧਾ ਕਰਾਂਗੇ।
ਪਹਿਲਾਂ
ਇਹ ਕਿਹੜੀ ਗੱਡੀ ਗਿਆ ਸੀ ਜੰਮੂ?
ਇਹ ਜੰਮੂ ਨਹੀਂ ਗਿਆ ਸੀ।
ਜੰਮੂ ਨੂੰ ਗਿਆ ਸੀ, ਇਹ ਲੁਧਿਆਣੇ ਤੋਂ ਚੜ੍ਹਿਆ ਸੀਗਾ।
ਇਹ ਲੁਧਿਆਣੇ ਚੜ੍ਹਿਆ ਹੈ।
ਸਟੇਸ਼ਨ ਇੱਥੋਂ ਐਬਸੈਂਟ ਹੋ ਕੇ ਡਿਊਟੀ ਤੋਂ, ਪਲੇਟਫਾਰਮ ਡਿਊਟੀ ਤੋਂ ਐਬਸੈਂਟ ਹੋ ਕੇ ਸ਼ਾਲੀਮਾਰ ਗੱਡੀ ਤੇ ਚੜ੍ਹਿਆ।
ਸ਼ਾਲੀਮਾਰ ਗੱਡੀ।
ਕਿੰਨਾ ਕੁ ਪੈਸੇ ਕੀ ਸੀ ਵਿੱਚ ਬਸ?
1040 ਰੁਪਏ ਸੀਗੇ, ਇੱਕ ਏਟੀਐਮ ਸੀਗਾ, ਇੱਕ ਆਧਾਰ ਸੀਗਾ ਲੇਡੀ ਦਾ।